ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਹੜੀ ਸਾਨੂੰ ਸੂਬੇ ਵੱਲੋਂ ਕਾਲ ਆਈ ਸੀ, ਸਾਡਾ ਸਰਦਾਰ ਕੁਲਵਿੰਦਰ ਸਿੰਘ ਜੀ ਮਾਹਲ ਜ਼ਿਲ੍ਹਾ ਜ਼ਿਲ੍ਹਾ ਆਗੂ ਨੇ, ਉਹਨਾਂ ਵੱਲੋਂ ਕਾਲ ਆਈ ਵੀ ਅੱਜ ਆਪਾਂ ਪਿੰਡ-ਪਿੰਡ ਦੇ ਵਿੱਚ ਮੋਦੀ ਸਰਕਾਰ ਦੇ ਪੁਤਲੇ ਫੂਕਣੇ ਨੇ। ਜਿਹੜਾ ਸਾਡਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ, ਉਹ ਅੱਜ ਛਿਆਲੀਆਂ ਦਿਨਾਂ ਦੇ ਵਿੱਚ ਮਰਨ ਵਰਤਨ ਵਾਸਤੇ ਬੈਠੇ ਸੀ ਤੇ ਜਿਹੜੀਆਂ ਸਰਕਾਰਾਂ ਇਹਨਾਂ ਦੇ ਉੱਤੇ ਅੱਜ ਤੱਕ ਕੋਈ ਜੂੰ ਨਹੀਂ ਸਰਕੀ ਤੇ ਸਾਡਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤਨ ਤੇ ਸਾਡੇ ਲਈ ਬੈਠਾ ਵਾ। ਇੱਕ ਕੱਲੀ ਉਹ ਕਿਸਾਨੀ ਵਾਸਤੇ ਨਹੀਂ ਬੈਠਾ, ਮਜ਼ਦੂਰਾਂ ਵਾਸਤੇ, ਛੋਟੇ ਦੁਕਾਨਦਾਰ ਵੀਰਾਂ ਵਾਸਤੇ, ਜਿਹੜੇ ਛੋਟੇ ਯੂਨੀਅਨਾਂ ਗੱਡੀਆਂ ਲੈ ਕੇ ਆਪਾਂ ਜੋ ਵੀ ਆਪਾਂ ਕਾਰੋਬਾਰ ਕਰਦੇ ਆ, ਸਾਰਿਆਂ ਦੇ ਵਾਸਤੇ ਉਹਨੇ ਮਰਨ ਵਰਤਨ ਰੱਖਿਆ। ਸਾਰਿਆਂ ਦੀਆਂ ਮੰਗਾਂ ਜਿਹੜੀਆਂ, ਉਹਨਾਂ ਦੇ ਹੱਕ ਜਿਹੜੇ ਆ ਪੂਰੇ ਹੋਣੇ ਚਾਹੀਦੇ ਆ। ਪਰ ਇਹ ਸਰ- ਜਿਹੜੀ ਸਾਡੀ ਮੋਦੀ ਸਰਕਾਰ ਆ, ਮਾੜੀ ਸਰਕਾਰ ਸਾਡੇ ਵਾਸਤੇ ਲਾਗੂ ਹੋਈ ਆ, ਇਹਨਾਂ ਨੇ ਅਜੇ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਪਤਾ ਤੱਕ ਨਹੀਂ ਲਿਆ, ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਉਹਦਾ ਕਰਕੇ ਅੱਜ ਇਹਨਾਂ ਨੂੰ ਜਗਾਉਣ ਵਾਸਤੇ ਪਿੰਡ-ਪਿੰਡ ਜਿਹੜੇ ਸਾਡੇ ਤੋਂ ਸਾਡੇ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਚੱਲਦੇ ਨੇ, ਸੱਤਰ ਤੋਂ ਅੱਸੀ ਪਿੰਡ ਚੱਲਦੇ ਨੇ। ਅੱਜ ਅੱਸੀ ਪਿੰਡਾਂ ਦੇ ਵਿੱਚ ਵਿੱਚ ਅਸੀਂ ਜਾ ਕੇ ਸਾਰਿਆਂ ਦੇ ਪਿੰਡੋਂ ਪਿੰਡੀ ਜਿਹੜੇ ਆ ਇਹ ਪੁਤਲੇ ਮੋਦੀ ਦੇ ਫੂਕੇ ਗਏ ਨੇ। ਵੱਡੀ ਗਿਣਤੀ ਦੇ ਵਿੱਚ ਸਾਡੇ ਪਿੰਡ ਕਲੇਰ ਨੇ ਸਹਿਯੋਗ ਦਿੱਤਾ, ਨਾਲ ਸਾਡੀਆਂ ਭੈਣਾਂ ਵੀ ਨੇ, ਜਿਨ੍ਹਾਂ ਨੇ ਆ ਕੇ ਵੱਡਾ ਸਰਦਾਰ ਜਗਜੀਤ ਸਿੰਘ ਨੂੰ ਇੱਕ ਵੱਡਾ ਹੰਗਾਰਾ ਵੱਡਾ ਹੰਗਾਰਾ ਮਿਲਿਆ ਪਿੰਡਾਂ ਦੇ ਵਿੱਚੋਂ। ਇਸ ਕਰਕੇ ਹੋਰ ਵੀ ਜਿਹੜੇ ਸਾਡੇ ਸਾਥੀ ਅਜੇ ਪਿੱਛੇ ਅਟਕੇ ਨੇ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਆਪਾਂ ਜਿਹੜਾ ਸਾਡੇ ਹੱਕ ਸੱਚ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਖਲੋਤੇ ਨੇ, ਆਪਾਂ ਵੀ ਉਹਨਾਂ ਦੇ ਹੱਕ ਦੇ ਵਿੱਚ ਖਲੋਈਏ, ਇਹਨਾਂ ਸਰਕਾਰਾਂ ਨੂੰ ਜਗਾਈਏ। ਤੇ ਆਪਾਂ ਛੋਟੇ ਦੁਕਾਨਦਾਰਾਂ ਨੂੰ ਅਪੀਲ ਕਰਦੇ ਆ ਵੀ ਇਹ ਜਿਹੜੀਆਂ ਵੱਡੇ ਵੱਡੇ ਰੋਡ ਕੱਢਣ ਦੇ ਨੇ, ਸਾਡੇ ਵਾਸਤੇ ਨਹੀਂ ਕੱਢਣ ਦੇ। ਇਹਨਾਂ ਨੇ ਵੱਡੇ ਵੱਡੇ ਮਾਲ ਖੋਲ੍ਹਣੇ, ਛੋਟਾ ਦੁਕਾਨਦਾਰ ਵੀ ਇਹਨਾਂ ਖਤਮ ਕਰ ਦੇਣਾ ਵਾ, ਛੋਟਾ ਜਿਹੜਾ ਜ਼ਿਮੀਂਦਾਰ ਉਹ ਵੀ ਖਤਮ ਕਰ ਦੇਣਾ ਵਾ। ਸਾਡੇ ਨੌਜਵਾਨ ਬੱਚੇ ਜਿਹੜੇ ਨੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਾਏ। ਇਸ ਕਰਕੇ ਇਹਨਾਂ ਸਰਕਾਰਾਂ ਨੂੰ ਅਸੀਂ ਜਗਾਉਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।